ਇਹ ਜਿਹੜੀ ਵਾਰਦਾਤ ਹੈ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ I think ਸੱਤ ਦੇ ਵਿੱਚ ਜਿਹੜੀ ਹੈਗੀ ਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਹਨ ਸਿੰਘ ਸੀਗਾ, ਉਹ ਕਰੀਬ ਅ, ਸਤਾਈ ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਅਨੰਦਪੁਰ ਸਾਹਿਬ ਲਈ ਨਿਕਲ ਜਾਂਦਾ ਹੈ ਤੇ ਜਦੋਂ ਅਠਾਈ ਤਰੀਕ ਨੂੰ ਕਰੀਬ ਬਾਰਾਂ ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ। ਤੇ ਉਨੱਤੀ ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਉਹ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਆ ਚੋਰੀ ਹੋਈ ਹੈ ਤੇ ਕਰੀਬ ਪੰਜ ਲੱਖ ਰੁਪਇਆ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ ਚਾਲੀ ਬਟਾ ਚੌਵੀ ਮੁਕੱਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਹੈ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਐਸਐਚਓ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਾਰਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਟਰੇਸ ਕਰਨ ਦੀ ਕੋਸ਼ਿਸ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਅ, ਸਾਨੂੰ ਇਹ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਫਰਦਿੰਗ ਸ਼ਾਪ ਦੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਆ ਤੇ ਜਿਹੜੇ ਅ, ਵਿੱਚੋਂ ਕਰੀਬ ਤੀਹ ਹਜ਼ਾਰ ਰੁਪਇਆ ਜਿਹੜਾ ਹੈਗਾ ਉਹਨੇ ਅ, ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ ਚਾਰ ਲੱਖ ਸੱਤਰ ਹਜ਼ਾਰ ਰੁਪਇਆ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ।
ਮੈਡਮ, ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਸੀ because ਇਹ ਪਹਿਲਾਂ ਵੀ ਅ, ਲੁੱਟ ਖੋਹ ਦੇ ਇਹਦੇ ਉੱਤੇ ਪਰਚੇ ਸੀਗੇ, ਐਨ ਡੀ ਪੀ ਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀਗਾ।
ਮੈਡਮ, ਇਹ ਘਰ ਵਾਲਿਆਂ ਵੱਲੋਂ ਇਹ ਅ, ਦੱਸਿਆ ਗਿਆ ਸੀ ਕਿ ਵੀ ਇਹਦੇ ਵਿੱਚੋਂ ਪੰਜ ਲੱਖ ਰੁਪਇਆ ਲੈ ਗਏ ਤੇ ਹੋਰ ਵੀ ਜਿਹੜੇ ਪੈਸੇ ਸੀ ਉਹਨੇ ਉੱਥੇ ਛੱਡ ਤੇ। ਸ਼ਾਮਲ ਤਫਤੀਸ਼ ਉਹਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਲੇ ਇਸ ਤਰ੍ਹਾਂ?
ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ ਗੋਲਡ ਐਂਡ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ, ਬਟ ਉਹਦੇ ਵਿੱਚੋਂ ਜਿਹੜੇ ਅ, ਜਿਹੜੇ ਬੰਡਲ ਬੱਝੇ ਹੋਏ ਸੀਗੇ ਲਾਈਕ ਲੱਖ ਲੱਖ ਰੁਪਏ ਦੇ, ਉਹਦੇ ਵਿੱਚੋਂ ਜਿਹੜੇ ਉਹਨੇ ਪੰਜ ਲੱਖ ਜਿਹੜਾ ਉਹ ਚੋਰੀ ਕੀਤਾ ਸੀਗਾ।
ਮੈਮ, ਇਹ ਰਹਿਣ ਵਾਲਾ ਕਿੱਥੋਂ ਦਾ ਹੈਗਾ?
ਇਹ ਵਾਰਡ ਨੰਬਰ ਗਿਆਰਾਂ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀਗਾ।
ਉਹ ਤੇ ਮੈਡਮ, ਇਸ ਤੇ ਪਹਿਲਾਂ ਵੀ ਹੈਗੇ ਆ ਕ੍ਰਿਮੀਨਲ ਰਿਕਾਰਡ ਇਹਦਾ?
ਜੀ ਜੀ ਕ੍ਰਿਮੀਨਲ ਰਿਕਾਰਡ ਹੈਗਾ, ਐਨਡੀਪੀਐਸ ਦੇ ਪਰਚੇ ਹੈ, ਲੁੱਟ ਖੋਹ ਦੇ ਪਰਚੇ ਹੈਗੇ, ਚਾਰ ਸੌ ਵੀਹ ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਿ ਤਾਂ ਰਿਹਾ ਬਟ ਇਹ ਸਿੰਗਲ ਹੈਗਾ, ਮੈਰਿਡ ਨਹੀਂ ਹੈਗਾ। ਕਰੀਬ ਉਮਰ ਜਿਹੜੀ ਬਤਾਲੀ ਕੁ ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗਿੱਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਦਾ ਨੂੰ ਵਾਰਦਾਤ ਦਾ ਅੰਜਾਮ ਦਿੰਦਾ ਹੈ।
ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਸਾਡੀ ਚੋਰੀ ਹੋਈ, ਉਹ ਉਹਦੇ 'ਚ ਵੀ ਇਹ ਇਨਵੋਲਵ ਸੀ?
ਜੀ, ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। I think ਕਰੀਬ ਇੱਕ ਡੇਢ ਸਾਲ ਪਹਿਲਾਂ ਚੋਰੀ ਕਿਤੇ ਹੋਈ ਹੈ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ, ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗਾ ਮੁਕੱਦਮਾ ਟਰੇਸ ਕੀਤਾ ਤੇ ਨਾਲ ਹੀ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੀ ਅ, ਅਸੀਂ ਕੀਤੀ ਹੈਗੀ ਰਿਕਵਰੀ।
Thank you.
ਠੀਕ ਹੈ, thank you.
Within twenty four hour ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਮੁਕੱਦਮਾ ਜੀ।